Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਨਿਊਜ਼ ਅੱਜ I M A Khanna ਦੀ ਕਾਲ ਵੱਲੋਂ ਸਾਡੇ ਡਾਕਟਰ ਸਾਹਿਬਾਨਾਂ ਕੋਲ ਪਹੁੰਚੀ ਹੈ, ਜਿਨ੍ਹਾਂ ਵੱਲੋਂ ਕਿ ਦੁਪਹਿਰ ਦੋ ਵਜੇ ਤੋਂ ਬਾਅਦ ਸਾਰੀਆਂ ਜਿਹੜੀਆਂ ਸਿਹਤ ਸੁਵਿਧਾਵਾਂ ਨੇ, ਇਨਕਲੂਡਿੰਗ ਐਮਰਜੈਂਸੀਜ਼ ਹੈ, ਉਹ ਬੰਦ ਕਰਨ ਦੀ ਇੱਕ ਕਾਲ ਦਿੱਤੀ ਗਈ ਹੈ। ਆਓ ਜਾਣਦੇ ਹਾਂ I M A ਦੇ ਸਾਰੇ ਡਾਕਟਰ ਫੈਕਲਟੀ ਦੇ ਸਾਹਿਬਾਨਾਂ ਤੋਂ ਕਿ ਕੀ ਕਾਰਨ ਹੈ ਜਿਹਦੇ ਕਰਕੇ ਜਿਹੜੀਆਂ ਸਿਹਤ ਸਹੂਲਤਾਂ ਨੇ ਜਾਂ ਜੋ ਐਮਰਜੈਂਸੀ ਦਾ ਸਿਸਟਮ ਹੈ, ਉਹਨੂੰ ਕਿਸ ਗੱਲ ਕਰਕੇ ਬੰਦ ਕੀਤਾ ਜਾ ਰਿਹਾ। ਸਾਡੇ ਨਾਲ I M A Khanna ਦੇ ਹੈੱਡ ਡਾਕਟਰ ਬਜਾਜ ਸਾਹਿਬ ਖੜੇ ਨੇ, ਉਹਨਾਂ ਤੋਂ ਜਾਣਦੇ ਹਾਂ। ਪਹਿਲਾਂ ਤਾਂ ਸਰ welcome. Sir, ਕੀ ਕਾਰਨ ਹੋਇਆ ਜੀ ਕਿ ਅੱਜ ਜਿਹੜੀ ਦੋ ਵਜੇ ਤੋਂ ਬਾਅਦ ਡਾਕਟਰ ਸਾਹਿਬਾਨਾਂ ਦੀ ਕਾਲ ਹੈ ਕਿ ਸਾਰੀ ਐਮਰਜੈਂਸੀਜ਼ ਪਲੱਸ ਜਿਹੜੇ ਹਸਪੀਟਲਸ ਜਾਂ ਡਾਕਟਰਸ ਫੈਸਿਲਿਟੀਜ਼ ਨੇ, ਉਹ ਬੰਦ ਕਰ ਦਿੱਤੀਆਂ ਜਾਣਗੀਆਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ A V ਅਠਾਰਾਂ ਚੈਨਲ ਦਾ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੱਥੇ ਆਏ ਹੋ ਤੇ ਸਾਡੇ ਸਾਰੀ ਕਾਰਵਾਈ ਕਵਰ ਕਰ ਰਹੇ ਹੈਗੇ ਹੋ ਤੇ ਸੁਣ ਰਹੇ ਹੋ ਕਿ ਸਾਨੂੰ ਕੀ ਕੀ ਪ੍ਰੋਬਲਮਸ ਹੈ, ਸਾਡਾ ਕੀ ਰਿਐਕਸ਼ਨ ਹੈ ਇਸ ਬਾਰੇ। ਇਹ ਇੱਕ ਬੜੀ ਦੁੱਖ ਭਰੀ ਜਿਹੜੀ ਦੁਰ ਘਟਨਾ ਹੋਈ ਹੈ, ਜਿੱਥੇ ਇੱਕ ਪੇਸ਼ੈਂਟ ਦੀ ਬਾਜਵਾ ਹਸਪੀਟਲ ਦੇ ਵਿੱਚ, ਬਾਜਵਾ ਨਰਸਿੰਗ ਹੋਮ 'ਚ ਡੈਥ ਹੋ ਗਈ ਹੈ, ਜਿਹਦਾ ਸਾਨੂੰ ਵੀ ਬਹੁਤ ਅਫਸੋਸ ਹੈਗਾ। ਲੇਕਿਨ ਕੁਝ ਚੀਜ਼ਾਂ ਸਾਡੇ ਵੱਸ ਵੀ ਨਹੀਂ ਹੁੰਦੀਆਂ। ਕੋਈ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਅਸੀਂ ਚਾਹੁੰਦੇ ਹੋਏ ਵੀ ਉਹਨੂੰ ਕਰੈਕਟ ਨਹੀਂ ਕਰ ਸਕਦੇ ਤੇ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ। ਉਸ ਤੋਂ ਬਾਅਦ ਕੁਝ ਜਿਹੜਾ ਰਿਐਕਸ਼ਨ ਆਇਆ ਹੈਗਾ ਉਹਨਾਂ ਦੇ ਅਟੈਂਡੈਂਟਸ ਵੱਲੋਂ ਤੇ ਉਹਨਾਂ ਦੇ ਵਿਲੇਜ ਦੇ ਬਾਕੀ ਲੋਕਾਂ ਵੱਲੋਂ, ਕਿਸੇ ਜਥੇਬੰਦੀਆਂ ਵੱਲੋਂ, ਜਿਨ੍ਹਾਂ ਜਿਹਦੀ ਅਸੀਂ ਜ਼ਰੂਰਤ ਨਹੀਂ ਸਮਝਦੇ ਹੈਗੀ ਸੀਗੀ, ਲੇਕਿਨ ਉਸ ਨੂੰ ਉਹ ਸਾਡੀ ਜਿਹੜੀ ਹੈਗੀ I M A ਦੀ, ਸਾਡੇ ਮੈਡੀਕਲ ਪ੍ਰੋਫੈਸ਼ਨ ਦੀ, ਸਾਡੇ ਕੰਮ ਕਰਨ ਦੀ ਜਿਹੜੀ ਕਾਰਵਾਈ ਹੈਗੀ ਹੈ, ਉਸ ਨੂੰ ਵੀ ਵਿਘਨ ਪਾਉਂਦੀਆਂ ਹੈਗੀਆਂ। ਅਸੀਂ ਦਿਲੋਂ ਚਾਹੁੰਦੇ ਹੋਏ ਵੀ ਕਿ ਪੇਸ਼ੈਂਟ ਨੂੰ ਜਿੰਨਾ ਦੁੱਖ ਹੁੰਦਾ, ਉਸ ਤੋਂ ਜ਼ਿਆਦਾ ਕਿਸੇ ਮੌਤ ਦਾ ਦੁੱਖ ਡਾਕਟਰ ਨੂੰ ਕਈ ਗੁਣਾ ਜ਼ਿਆਦਾ ਹੁੰਦਾ। ਲੇਕਿਨ ਜਿਹੜੀ ਅਸੀਂ ਚੀਜ਼ਾਂ ਦੇਖ ਰਹੇ ਹੈਗੇ ਹਾਂ, ਪਬਲਿਕ ਦਾ ਰਿਸਪੌਂਸ, ਉਸ ਦੇ ਬਦਲੇ ਜੋ ਅਸੀਂ ਕਾਰਵਾਈ ਕਰਨਾ ਚਾਹੁੰਦੇ ਹੈਗੇ ਹਾਂ, ਉਹ ਉਹਦੇ ਬਾਰੇ ਅਸੀਂ ਦੱਸਣਾ ਚਾਹੁੰਦੇ ਹੈਗੇ ਹਾਂ। ਤੇ ਮੈਂ ਰਿਕੁਐਸਟ ਕਰਾਂਗਾ ਸਾਡੇ ਸਪੋਕਸ ਪਰਸਨ ਡਾਕਟਰ ਮੇਜਰ ਸਿੰਘ ਨੂੰ ਕਿ ਉਹ ਇਸ ਦੇ ਬਾਰੇ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਣ। Thank you so much.
Thank you sir. ਜਿਵੇਂ ਕਿ ਤੁਸੀਂ ਬਜਾਜ ਸਾਹਿਬ ਦੀ ਗੱਲ ਸੁਣੀ, ਕੱਲ ਬੜਾ ਹੀ ਇੱਕ ਇਨਸੀਡੈਂਟ ਅਜਿਹਾ ਘਟਿਆ ਕਿ ਜਿਹਦੇ ਵਿੱਚ ਲੇਡੀਜ਼ ਦੀ ਡੈਥ ਹੋ ਗਈ, ਚਲੋ ਬੱਚਾ ਸਰਵਾਈਵ ਕਰ ਗਿਆ। ਉਸ ਚੀਜ਼ ਨੂੰ ਪਬਲਿਕ ਨੇ ਜਾਂ ਉਹਨਾਂ ਦੇ ਰਿਲੇਟਿਵਸ ਨੇ, ਉਹਨਾਂ ਦੇ ਸਿਬਲਿੰਗਸ ਨੇ ਕਿਸ ਹਿਸਾਬ ਦੇ ਵਿੱਚ ਲਿੱਤਾ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਚੀਜ਼ ਨੂੰ ਬੂਸਟ ਅਪ ਕਰਨ ਦੇ ਲਈ ਕਾਫੀ, ਜਿਵੇਂ ਸਰ ਨੇ ਕਿਹਾ ਵਾ ਕਿ ਜਥੇਬੰਦੀਆਂ ਵੀ ਵਿੱਚ ਇਨਵੋਲਵ ਹੋ ਰਹੀਆਂ ਨੇ, ਜਿਹਦੇ ਕਰਕੇ ਕਿ ਪੇਸ਼ੈਂਟਸ ਨੂੰ ਤਾਂ ਦਿੱਕਤ ਆ ਹੀ ਰਹੀ ਹੈ, ਪਲੱਸ ਡਾਕਟਰ ਸਾਹਿਬਾਨਾਂ ਨੂੰ ਵੀ ਆਪਣਾ ਵਰਕ ਕਰਨ ਦੇ ਵਿੱਚ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਆਓ ਬਾਕੀ ਦੀ ਜਿਹੜੀ ਰੂਪਰੇਖਾ ਵਾ ਇਸ ਦੋ ਵਜੇ ਵਾਲੇ ਸ਼ਟ ਡਾਊਨ ਦੀ, ਉਹ ਡਾਕਟਰ ਜਵੰਦਾ ਤੋਂ ਜਾਣਦੇ ਆ, ਜਿਹੜੇ ਕਿ ਸਪੋਕਸ ਪਰਸਨ ਵੀ ਨੇ I M A Khanna ਦੇ ਜੀ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਕੀ ਇਹ ਪੂਰੀ ਰੂਪਰੇਖਾ ਵਾ ਤੇ ਕੀ ਢਾਂਚਾ ਵਾ ਜੀ ਜਿਹੜਾ ਦੋ ਵਜੇ ਅੱਜ ਸਾਰੀ ਡਾਕਟਰ ਫੈਕਲਟੀ ਇਸ ਚੀਜ਼ ਨੂੰ ਸ਼ਟ ਡਾਊਨ ਕਰਨ ਲੱਗੀ ਹੈ?
ਬੜੀ ਹੀ ਦੁਖਦਾਈ ਘਟਨਾ ਹੋਈ ਹੈ ਖੰਨੇ ਦੇ ਵਿੱਚ। ਮਰੀਜ਼ ਦਾ ਆਪਰੇਸ਼ਨ ਕੀਤਾ ਗਿਆ ਛੱਬੀ ਤਰੀਕ ਨੂੰ ਬਾਜਵਾ ਨਰਸਿੰਗ ਹੋਮ ਵਿਖੇ ਅਤੇ ਦੂਸਰੇ ਦਿਨ ਮਰੀਜ਼ ਦੇ ਵਿੱਚ ਕੰਪਲੀਕੇਸ਼ਨ ਆਉਣ ਕਰਕੇ ਡੀ I C, ਜਿਸ ਨੂੰ ਅਸੀਂ ਕਹਿੰਦੇ ਹਾਂ, ਜਿਸ ਦੇ ਵਿੱਚ ਖੂਨ ਜੰਮਣਾ ਬੰਦ ਹੋ ਜਾਂਦਾ ਹੈ, ਖੂਨ ਦਾ ਪਾਣੀ ਬਣ ਜਾਂਦਾ ਹੈ, ਉਹ ਇੱਕ ਕੰਪਲੀਕੇਸ਼ਨ ਹੈ ਗੰਭੀਰ, ਜਿਹੜੀ ਕਿ ਬਹੁਤ ਵੱਡੇ ਵੱਡੇ ਬੰਦਿਆਂ ਨੂੰ ਵੀ ਹੋਈ ਹੈ, ਬਹੁਤ ਨਾਮੀ ਬੰਦਿਆਂ ਨੂੰ ਵੀ ਹੋਈ ਹੈ ਅਤੇ ਉਸ ਦੇ ਵਿੱਚ ਕੋਈ ਡਾਕਟਰ ਕੁਛ ਵੀ ਨਹੀਂ ਕਰ ਸਕਦਾ। ਅਤੇ ਅਸੀਂ ਮਰੀਜ਼ ਦਾ ਸਾਰਾ ਕੁਛ ਭਲਾ ਦੇਖਦੇ ਹੋਏ ਉਸ ਨੂੰ ਆਈ ਵੀ ਵਾਈ ਵੱਡੇ ਹੋਸਪਿਟਲ 'ਚ ਵੀ ਸ਼ਿਫਟ ਕੀਤਾ, ਉੱਥੇ ਵੀ ਡਾਕਟਰ ਉਹਨਾਂ ਦਾ ਨਹੀਂ ਕੁਛ ਕਰ ਸਕੇ। ਤੋ ਕਈ ਕੰਪਲੀਕੇਸ਼ਨਸ ਇਹੋ ਜਿਹੀਆਂ ਸਾਡੇ ਮੈਡੀਕਲ ਪ੍ਰੋਫੈਸ਼ਨ 'ਚ ਆਉਂਦੀਆਂ ਨੇ ਜਿਨ੍ਹਾਂ ਦਾ ਡਾਕਟਰ ਕੁਛ ਵੀ ਨਹੀਂ ਕਰ ਸਕਦੇ, ਜਿਨ੍ਹਾਂ ਦਾ ਅਜੇ ਸਾਨੂੰ ਇਲਾਜ ਨਹੀਂ ਲੱਭਿਆ। ਅਸੀਂ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਸਮਝ ਗਏ। ਉਹਨਾਂ ਦੇ ਰਿਸ਼ਤੇਦਾਰ ਹੋਰ ਆਏ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਸਮਝ ਗਏ। ਪਰ ਕੁਛ ਸ਼ਰਾਰਤੀ ਅਨਸਰ, ਕੁਛ ਜਥੇਬੰਦੀਆਂ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡਾ ਹੰਗਾਮਾ ਖੜ੍ਹਾ ਕਰੀ ਬੈਠੀਆਂ ਨੇ। ਨਾ ਤਾਂ ਉਹ ਪੋਸਟਮਾਰਟਮ ਕਰਨ ਦੇ ਹੱਕ 'ਚ ਨੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਧਰਨੇ 'ਤੇ ਬਾਹਰ ਬੈਠ ਗਏ ਨੇਗੇ। ਤੋ ਇਹ ਕਹਿ ਰਹੇ ਨੇ ਕਿ ਵੀ ਅਸੀਂ ਕਰਨਾ ਨਹੀਂ ਹੈ ਅਤੇ ਸਾਨੂੰ ਪੈਸੇ ਦਿੱਤੇ ਜਾਣ। ਬਹੁਤ ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹ ਪੈਸੇ ਮੰਗ ਰਹੇ ਨੇ। ਮਰੀਜ਼ ਦਾ ਜਿਹੜਾ ਹੁਣ ਅਸਾਂ ਆਪਣਾ ਦੇਖਣਾ, ਘਰ ਦੇ ਵਿੱਚ ਕਿਸੇ ਦੀ ਡੈਥ ਨਹੀਂ ਹੁੰਦੀ। ਜੋ ਵੀ ਹੁਣ ਮਰੀਜ਼ ਦੀ ਹੁੰਦਾ, ਕੋਈ ਚਾਹੇ ਸਾਹ ਘੜੀਸਦਾ ਹੋਵੇ, ਅੰਤਿਮ ਸਾਹਾਂ 'ਤੇ ਹੋਵੇ ਜਾਂ ਡੈਥ ਵੀ ਹੋ ਜਾਂਦੀ ਹੈ, ਤਾਂ ਵੀ ਮਰੀਜ਼ ਦੇ ਰਿਸ਼ਤੇਦਾਰ ਉਸ ਨੂੰ ਹਸਪਤਾਲ ਲੈ ਆਉਂਦੇ ਨੇ ਵੀ ਇਹ ਦੇਖੋ ਜੀ ਕੋਈ ਸਾਹ ਤਾਂ ਨਹੀਂ ਹੈ। ਉਮੀਦ ਤਾਂ ਅਸੀਂ ਐਂਡ ਤੱਕ ਨਹੀਂ ਛੱਡਦੇ ਡਾਕਟਰਸ ਲੋਕ, ਅਸੀਂ ਆਪਣੀ ਪੂਰੀ ਵਾਹ ਲਾਉਂਦੇ ਹਾਂ, ਪਰ ਜਿਸ ਹਿਸਾਬ ਨਾਲ ਇਹ ਹਾਲਾਤ ਪੈਦਾ ਹੋ ਰਹੇ ਨੇ ਵੀ ਕੋਈ ਵੀ ਡੈਥ ਹੋ ਗਈ ਅਤੇ ਉਸ ਦੇ ਵਿੱਚ ਡਾਕਟਰ ਨੂੰ ਅਸੀਂ ਨੈਗਲੀਜੈਂਟ ਕਹਿਣ ਲੱਗ ਜਾਂਦੇ ਹਾਂ। ਕੰਪਲੀਕੇਸ਼ਨ ਤਾਂ ਹੋਣੀਆਂ ਹੀ ਹੋਣੀਆਂ ਨੇਗੀਆਂ ਅਤੇ ਜਦੋਂ ਮੌਤ ਆ ਜਾਣੀ ਹੈ ਤਾਂ ਉੱਥੇ ਡਾਕਟਰ ਨੇ ਹਾਰਨਾ ਅਤੇ ਮੌਤ ਨੇ ਜਿੱਤਣਾ, ਇਹ ਅਟਲ ਸੱਚਾਈ ਹੈ। ਤੋ ਸਾਨੂੰ ਬੜਾ ਦੁੱਖ ਹੈ ਵੀ ਸਾਡਾ ਕੰਮ ਕਰਨ ਦਾ ਜਿਹੜਾ ਮਨੋਬਲ ਆ ਉਹ ਦਿਨੋਂ ਦਿਨ ਗਿਰਦਾ ਜਾ ਰਿਹਾ। ਸਾਨੂੰ ਮਰੀਜ਼ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ। ਜੇ ਇਸ ਤਰ੍ਹਾਂ ਦੇ ਹਾਲਾਤ ਰਹਿਣਗੇ, ਅਸੀਂ ਇਸ ਇੰਨੇ ਪ੍ਰੈਸ਼ਰ ਦੇ ਵਿੱਚ ਕੰਮ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਆਪਣਾ ਸਾਰਾ ਹਸਪਤਾਲ ਬੰਦ ਕਰਕੇ, ਸਾਰੀਆਂ ਐਮਰਜੈਂਸੀ ਸੇਵਾਵਾਂ ਬੰਦ ਕਰਕੇ ਅਸੀਂ ਇੱਥੇ ਬਾਜਵਾ ਨਰਸਿੰਗ ਹੋਮ ਸਾਡੇ ਡਾਕਟਰ ਕੋਲ ਆਏ ਹੋਏ ਹਾਂ। ਜਿੰਨਾ ਚਿਰ ਤੱਕ ਇਹ ਆਪਣਾ ਧਰਨਾ ਨਹੀਂ ਇੱਥੋਂ ਚੱਕਦੇ, ਓਨਾ ਚਿਰ ਅਸੀਂ ਆਪਣੀਆਂ ਕੋਈ ਵੀ ਮੈਡੀਕਲ ਸੇਵਾਵਾਂ, ਓ ਪੀ ਡੀ, ਇੰਡੋਰ ਅਤੇ ਐਮਰਜੈਂਸੀ, ਉਹ ਸਾਰੀਆਂ ਸਾਡੀਆਂ ਬੰਦ ਰਹਿਣਗੀਆਂ। ਅਸੀਂ ਆਪਣੇ ਅੰਦਰ ਹਸਪਤਾਲਾਂ ਦੇ ਤਾਲੇ ਲਾ ਲਾ ਕੇ ਇੱਥੇ ਬੈਠਾਂਗੇ। ਅਤੇ ਸਾਡੀ ਇਹ ਗੁਜ਼ਾਰਿਸ਼ ਹੈ ਵੀ ਸਾਨੂੰ ਪਬਲਿਕ ਨੂੰ ਵੀ ਅਪੀਲ ਹੈ ਵੀ ਸਾਨੂੰ ਇਹ ਕੰਮ ਕਰਨ ਦੇ ਵਿੱਚ ਕੋਈ ਬਹੁਤੀ ਖੁਸ਼ੀ ਮਹਿਸੂਸ ਨਹੀਂ ਹੁੰਦੀ, ਅਸੀਂ ਬਹੁਤ ਦੁਖੀ ਮਨ ਦੇ ਨਾਲ ਇਹ ਫੈਸਲਾ ਲੈਣਾ ਚਾਹੁੰਦੇ ਹਾਂ। ਸਾਡਾ ਜੋ ਧਰਮ ਹੈ ਉਹ ਮਰੀਜ਼ ਨੂੰ ਸੇਵਾ ਕਰਨਾ ਹੈ ਔਰ ਅਸੀਂ ਉਸ ਦੇ ਵਿੱਚ ਦਿਨ ਰਾਤ, ਰਾਤ ਨੂੰ ਦੋ ਵਜੇ ਆ ਗਿਆ, ਤਿੰਨ ਵਜੇ ਆ ਗਿਆ, ਐਕਸੀਡੈਂਟ ਵਾਲਾ ਆ ਗਿਆ, ਕੋਈ ਵੀ ਆ ਗਿਆ, ਐਮਰਜੈਂਸੀ ਆ ਗਈ, ਅਸੀਂ ਉੱਠਦੇ ਹਾਂ। ਕਿਹੜਾ ਮਹਿਕਮਾ ਹੈ ਜਾਂ ਕਿਹੜਾ ਹੋਰ ਇਨਸਾਨ ਹੈ ਜਿਹੜਾ ਚੌਵੀ ਘੰਟੇ ਕੰਮ ਕਰਦਾ ਹੈ? ਪਰ ਜੇ ਸਾਡਾ ਇਸ ਤਰ੍ਹਾਂ ਦਾ ਇਹ ਵਿਹਾਰ ਸਾਡੇ ਨਾਲ ਰਿਹਾ, ਸਾਡੇ ਤੋਂ ਕੰਮ ਨਹੀਂ ਹੋਣਾ। ਸੌਰੀ, ਸਾਨੂੰ ਪਬਲਿਕ ਨੂੰ ਬਹੁਤ ਇਸ ਪੋਜੀਸ਼ਨ 'ਚ ਪਾਉਣ ਦੇ ਵਿੱਚ ਬੜਾ ਕੋਈ ਸਾਨੂੰ ਖੁਸ਼ੀ ਨਹੀਂ ਹੁੰਦੀ। ਅਸੀਂ ਬਹੁਤ ਔਖੇ ਹੋ ਕੇ ਇਹ ਫੈਸਲਾ ਲੈ ਰਹੇ ਹਾਂ ਵੀ ਅਸੀਂ ਦੋ ਵਜੇ ਤੋਂ ਬਾਅਦ ਫਿਰ ਆਪਣਾ ਸਾਰਾ ਕੰਮ ਬੰਦ ਕਰਕੇ ਅਤੇ ਇੱਥੇ ਬਾਜਵਾ ਨਰਸਿੰਗ ਹੋਮ ਵਿਖੇ ਬੈਠਾਂਗੇ।
Thank you Jawanda ਸਾਹਿਬ। ਜਿਵੇਂ ਕਿ ਉਹਨਾਂ ਨੇ ਦੱਸਿਆ ਵਾ ਕਿ ਇੱਕ ਇਕੋ ਫਰੈਂਡਲੀ ਐਟਮੋਸਫੀਅਰ ਹੁੰਦਾ, ਇੱਕ ਫੇਥ ਹੁੰਦਾ ਪੇਸ਼ੈਂਟ ਤੇ ਡਾਕਟਰ ਦੇ ਵਿੱਚ, ਜਿਹੜਾ ਕਿ ਸਦੀਆਂ ਤੋਂ ਚੱਲਿਆ ਆ ਰਿਹਾ। ਬਟ ਮੌਤ ਵੀ ਇੱਕ ਸੱਚਾਈ ਹੈ, ਉਹ ਅਟਲ ਹੈ। ਅੱਜ ਤੱਕ ਇਦਾਂ ਦਾ ਕਦੇ ਵੀ ਨਹੀਂ ਹੋਇਆ ਹੈਗਾ ਕਿ ਕਿਤੇ ਕਿਸੇ ਦੀ ਡੈਥ ਨਾ ਹੋਈ ਹੋਵੇ। ਬਟ ਬਲੇਮ ਗੇਮ ਜਾਂ ਚੰਦ ਬੰਦਿਆਂ ਦੇ ਕਹੇ ਤੇ ਮੈਨੂਪੂਲੇਸ਼ਨ ਕਰਨਾ, ਉਸ ਚੀਜ਼ ਨੂੰ ਇੱਕ ਹੰਗਾਮੇ ਦਾ ਰੂਪ ਦੇਣਾ, ਜਿਵੇਂ ਡਾਕਟਰ ਸਾਹਿਬਾਨ ਸਾਰੇ ਕਹਿ ਰਹੇ ਨੇ, ਉਹਨਾਂ ਦੇ ਲਈ ਕੰਮ ਕਰਨ 'ਚ ਬੜੀ ਪਰੇਸ਼ਾਨੀ ਤੇ ਦਿੱਕਤ ਦਾ ਕੰਮ ਹੈ, ਕਿਉਂਕਿ ਜਿਹੜਾ ਉਹਨਾਂ ਦਾ ਮਾਈਂਡ ਹੈ ਫ੍ਰੀ ਹੋਣਾ ਚਾਹੀਦਾ। ਜੇਕਰ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਪਬਲਿਕ ਦਾ ਹਮੇਸ਼ਾ ਹਰ ਟਾਈਮ ਉਹਨਾਂ ਦੇ ਉੱਤੇ ਇੱਕ ਤਰ੍ਹਾਂ ਦਾ ਸਟ੍ਰੈਸ ਲੈਵਲ ਹਾਈ ਕਰਨਾ, ਕਿਤੇ ਨਾ ਕਿਤੇ ਉਹਨਾਂ ਦੀਆਂ ਸੇਵਾਵਾਂ ਨੂੰ ਬਾਧਿਤ ਕਰਦਾ। ਤੇ ਅੱਜ ਉਹ ਚੀਜ਼ ਦੀਆਂ ਜਿਹੜੀਆਂ ਬਾਉਂਡਰੀਜ਼ ਨੇ ਉਹ ਟੁੱਟ ਚੁੱਕੀਆਂ ਨੇ, ਜਿਹਦੇ ਕਰਕੇ ਪ੍ਰੋਪਰ ਆਈਐਮਏ KHANNA ਦੀ ਸਾਰੀ ਡਾਕਟਰ ਫੈਕਲਟੀ ਹੈ ਜਿਹੜੀ ਉਹ ਆਫਟਰ ਟੂ ਪੀ ਐਮ ਆਪਣੀ ਸ਼ਟਡਾਊਨ ਤੇ ਜਾ ਰਹੀ ਹੈ। ਸਾਡੇ ਨਾਲ ਮੈਮ ਵੀ ਖੜੇ ਨੇ। ਮੈਮ, ਦੇਖਿਆ ਵਾ ਕਿ ਇੱਕ ਬੜਾ ਕੋਰਡੀਅਲ ਰਿਲੇਸ਼ਨ ਹੁੰਦਾ ਵੈ ਜੀ ਪੇਸ਼ੈਂਟ ਤੇ ਡਾਕਟਰ ਦਾ, ਬੜੇ ਫੇਥਫੁਲ ਹੋ ਕੇ ਬੰਦੇ ਜਾਂਦੇ ਨੇ ਕਿ ਜੇਕਰ ਉਮੀਦ ਹੈ ਤੇ ਡਾਕਟਰ ਵੀ ਆਪਣਾ ਹੰਡਰਡ ਪਰਸੈਂਟ ਦਿੰਦੇ ਨੇ। ਬਟ ਮੈਮ, ਮੌਤ ਵੀ ਇੱਕ ਸੱਚ ਹੈ ਜੀ। ਤਾਂ ਤੁਹਾਡੇ ਹਿਸਾਬ ਦੇ ਨਾਲ ਜਦ ਮੈਮ ਹਰੇਕ ਅਜਿਹੀ ਕਿਸੇ ਵੀ ਤਰ੍ਹਾਂ ਦੀ ਮਿਸ ਹੈਪਨਿੰਗ ਦੇ ਉੱਤੇ ਡਾਕਟਰਸ ਦੇ ਉੱਤੇ ਹੀ ਬਲੇਮ ਲਗਾਇਆ ਜਾਣ ਲੱਗ ਗਿਆ, ਤਾਂ ਇਦਾਂ ਦਾ ਡਾਕਟਰ ਤੇ ਪੇਸ਼ੈਂਟ ਦੇ ਜਿਹੜੇ ਇੱਕ ਕੋਰਡੀਅਲ ਤੇ ਫੇਥਫੁਲ ਰਿਲੇਸ਼ਨਸ ਨੇ ਉਹ ਕਿਤੇ ਨਾ ਕਿਤੇ ਡਿਸਟਰਬ ਹੁੰਦੇ ਹੁੰਦੇ ਖਰਾਬ ਹੋ ਜਾਣਗੇ ਜੀ।
ਨਮਸਕਾਰ ਸਭ ਨੂੰ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦੀ ਹਾਂ, ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਹੁੰਦੀ ਸੀ ਕਿ ਜਦੋਂ ਇੱਕ ਲੇਡੀ ਬੱਚੇ ਨੂੰ ਪੈਦਾ ਕਰਦੀ ਹੈ, ਉਹਦਾ ਦੂਜਾ ਜਨਮ ਹੁੰਦਾ। That means there was some unknown reason ਜਿਹਦੇ 'ਚ ਕਿਸੇ ਦਾ ਹੱਥ ਨਹੀਂ ਹੁੰਦਾ। ਇਹ ਇਹ ਮਰੀਜ਼ ਦਾ ਵੀ ਪਰ ਛੱਬੀ ਤਰੀਕ ਨੂੰ ਆਪਰੇਸ਼ਨ ਹੋਇਆ, ਠੀਕ ਠਾਕ ਹੋਇਆ, ਬੱਚਾ ਠੀਕ ਠਾਕ ਹੈ। ਉਸ ਤੋਂ ਬਾਅਦ ਜੇ ਤੇ ਜੇ ਇਹਨਾਂ ਦੇ ਬੱਚੇ ਕੋਈ ਆਪਰੇਸ਼ਨ ਦੇ ਵਿੱਚ ਨੈਗਲੀਜੈਂਸ ਹੁੰਦੀ ਤਾਂ ਉਸੇ ਵਕਤ ਹੋਣੀ ਸੀ ਨਾ। ਉਸ ਤੋਂ ਬਾਅਦ ਉਹਦਾ ਸਾਹ ਔਖਾ ਹੋਇਆ, that means ਜਾਂ ਤਾਂ ਉਹਦੇ ਹਾਰਟ ਦੇ ਵਿੱਚ ਕੋਈ ਨੁਕਸ ਸੀ ਜਾਂ ਉਹਦੇ ਲੰਗ ਦੇ ਵਿੱਚ ਕੋਈ ਨੁਕਸ ਸੀ, ਜਿਹਦੇ ਕਰਕੇ ਉਹਨੂੰ ਉਹਦਾ ਸਾਹ ਔਖਾ ਹੋਇਆ, ਜਿਹਦੇ ਲਈ ਇਹਨਾਂ ਨੇ ਦੇ ਉਹ ਡਾਕਟਰ ਬਲਚਰਨ ਵਿਚਾਰਾ ਚਾਰ ਵਜੇ ਤੋਂ ਲੈ ਕੇ ਸਵੇਰੇ ਦੁਪਹਿਰ ਤੱਕ ਉਹ ਨਹਾਇਆ ਤੱਕ ਨਹੀਂ, ਮੂੰਹ ਨਹੀਂ ਧੋਤਾ ਉਹਨੇ, ਉਹ ਉਸੇ ਮਰੀਜ਼ ਨਾਲ ਲੱਗਿਆ ਹੋਇਆ। And at the end of the day ਉਹ ਵਿਚਾਰੇ ਨੂੰ ਇਹ ਕਹਿ ਰਿਹਾ ਕਿ ਤੂੰ ਨੈਗਲੀਜੈਂਸ ਕਰ ਤੇ ਪੈਸੇ ਦੇ ਦੇ ਸਾਨੂੰ। ਇਹ ਬੱਚਾ ਜਿਹੜਾ ਅੱਜ ਕੱਲ੍ਹ ਦਾ ਡਾਕਟਰ ਬਣਿਆ, ਇਹ ਕਿਵੇਂ ਪ੍ਰੈਕਟਿਸ ਕਰੂਗਾ ਕੱਲ੍ਹ ਲੋਕਾਂ ਦੀ ਸੇਵਾ ਕਰ? ਅਸੀਂ ਤਾਂ ਹੁਣ ਜਾਣ ਵਾਲਿਆਂ 'ਚ ਹੋ ਗਏ। ਇਹ ਆਉਣ ਆਏ ਤਾਂ ਹੁਣ ਨਵੀਂ ਜਨਰੇਸ਼ਨ ਹੈ ਨਾ, ਜੇ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਹਰਾਸ ਕਰੋਗੇ, they won't be able to work, either they will leave this country. ਔਰ ਲੋਕਾਂ ਨੇ ਤਾਂ ਫਿਰ ਇੱਥੇ ਡਾਕਟਰ ਨੇ ਹੀ ਇਲਾਜ ਕਰਨਾ, ਡਾਕਟਰ ਰੱਬ ਨਹੀਂ ਹੈ ਵੀ। ਹੁਣ ਤਾਂ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਕੋਈ ਦੂਜਾ ਰੱਬ ਹੈ। ਮੈਂ ਤਾਂ ਆਮ ਮਰੀਜ਼ਾਂ ਨੂੰ ਰੋਜ਼ ਕਹਿੰਦੀ, ਮੈਂ ਕਿਹਾ ਸਿਰ ਪਾੜਨ ਲੱਗੇ ਤੁਸੀਂ ਭੁੱਲ ਜਾਂਦੇ ਹੋ ਵੀ ਦੂਜਾ ਰੱਬ ਹੈ। ਇਸ ਲਈ ਹੁਣ ਇੱਕ ਕੰਪਲੀਕੇਸ਼ਨ ਆ। ਅਸੀਂ ਹੁਣ ਪੰਜਾਹ ਸਾਲ ਤੋਂ ਪ੍ਰੈਕਟਿਸ ਕਰਦੀ ਹਾਂ ਮੈਂ। ਅੱਗੇ ਮਰੀਜ਼ ਆਉਂਦਾ ਸੀ, ਅਸੀਂ ਕਹਿੰਦੇ ਸੀ ਬਹੁਤ ਸੀਰੀਅਸ ਹੈ, ਉਹ ਕਹਿੰਦੇ ਸੀ ਡਾਕਟਰ ਸਾਹਿਬ ਤੁਸੀਂ ਜ਼ੋਰ ਲਾਓ, ਬਾਕੀ ਸਾਡੀ ਕਿਸਮਤ। ਹੁਣ ਉਹ ਕਿਸਮਤ ਨੂੰ ਛੱਡ ਕੇ ਡਾਕਟਰ ਦੀ ਕਿਸਮਤ 'ਤੇ ਆ ਗਏ ਵੀ ਜੇ ਡਾਕਟਰ ਬਚ ਗਿਆ ਤਾਂ ਡਾਕਟਰ ਦੀ ਕਿਸਮਤ ਠੀਕ ਹੈ, ਨਹੀਂ ਤਾਂ ਤੇਰੀ ਕਿਸਮਤ ਅਸੀਂ ਵਿਗਾੜ ਦੇਣੀ ਹੈ। And this is not good for the public as well for the entire, ਮੈਂ ਕਹਿੰਦੀ ਹਾਂ ਕਮਿਊਨਿਟੀ ਲਈ, ਕਿਉਂਕਿ ਫਿਰ ਵੀ ਬਿਮਾਰ ਬਿਮਾਰ ਮੇਰਾ ਬੱਚਾ ਬਿਮਾਰ ਹੋਊਗਾ, ਜਿੰਨਾ ਦਰਦ ਮੈਨੂੰ ਤੇ ਮੇਰੇ ਡਾਕਟਰ ਨੂੰ ਹੋਊਗਾ ਨਾ, ਕਿਸੇ ਨੂੰ ਨਹੀਂ ਹੋ ਸਕਦਾ। ਬਾਕੀ ਸਭ ਤਮਾਸ਼ਬੀਨ ਹੁੰਦੇ ਆ, ਅੱਜ ਨਾਲ ਬੈਠੇ ਆ, ਕੱਲ੍ਹ ਕਿਸੇ ਨੇ ਨਹੀਂ ਹੋਣਾ।
ਅਸੀਂ ਤਾਂ ਇਹ ਵੀ ਕਿਹਾ ਸੀ, ਮੈਂ ਹੀ ਕਿਹਾ ਸੀ ਕੱਲ੍ਹ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਾਓ, ਇਹਦੇ ਲਈ ਫਿਰ ਸੀਨੀਅਰ ਡਾਕਟਰ ਬੈਠਣਗੇ, ਜਿਹੜਾ ਸਿਵਲ ਸਰਜਨ ਵੀ ਹੋਊਗਾ, ਪੀਜੀਆਈ ਦੇ ਡਾਕਟਰ ਵੀ ਹੋਣਗੇ, ਉਹ ਇਹਦਾ ਇਨਫਰੈਂਸ ਕੱਢਣਗੇ ਭਈ ਇਹਦੇ 'ਚ ਡਾਕਟਰ ਦੀ ਕੋਈ ਗਲਤੀ ਹੈਗੀ ਹੈ। ਜੇ ਤਾਂ ਡਾਕਟਰ ਦੀ ਗਲਤੀ ਹੋਈ, ਅਸੀਂ ਆਪ ਕਹਿਣਾ ਵੀ ਤੁਹਾਨੂੰ ਕੁਝ ਨਾ ਕੁਝ ਮਿਲਣਾ ਚਾਹੀਦਾ, ਤੁਹਾਡਾ ਕੋਈ ਫਾਇਦਾ ਹੋਣਾ ਚਾਹੀਦਾ। ਜੇ ਉਹ ਕਹਿਣ ਕੋਈ ਇਹਦੇ ਡਾਕਟਰ ਦਾ ਕੋਈ ਹੱਥ ਨਹੀਂ ਹੈ, ਉਹ ਵਿਚਾਰੇ ਨੇ ਪੂਰਾ ਜ਼ੋਰ ਲਾ ਲਿਆ, ਫਿਰ ਤੁਸੀਂ ਉਹਨੂੰ ਕੀ ਕਹਿ ਰਹੇ? ਅੱਗੇ ਬੰਦੇ ਮਰਦੇ ਨਹੀਂ ਸੀ। ਜੇ ਡਾਕਟਰ ਨੇ ਸਭ ਨੂੰ ਬਚਾਉਣਾ ਤਾਂ ਉਹਦਾ ਆਪਣਾ ਬੱਚਾ, ਉਹਦਾ ਘਰ ਵਾਲਾ, ਉਹਦਾ ਮਾਂ, ਉਹਦਾ ਪਿਓ ਤਾਂ ਮਰਨਾ ਹੀ ਨਹੀਂ ਚਾਹੀਦਾ। ਸਭ ਤੋਂ ਪਹਿਲਾਂ ਤਾਂ ਉਹ ਹੀ ਬਚਣਗੇ, ਪਹਿਲੀ ਪ੍ਰੈਫਰੈਂਸ ਤਾਂ ਉਹ ਹੈ। ਕਿਸੇ ਡਾਕਟਰ ਇਹ ਜਿਹੜੀ ਕੰਪਲੀਕੇਸ਼ਨ ਨਾਲ ਕੱਲ੍ਹ ਇਹ ਲੇਡੀ ਮਰੀ ਹੈ ਨਾ, ਇਸੇ ਕੰਪਲੀਕੇਸ਼ਨ ਨਾਲ ਡਾਕਟਰ ਕੁਲਾਰ ਦੀ ਵਾਈਫ ਮਰੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਔਰ ਵੱਡੇ ਹਸਪੀਟਲ 'ਚ ਮਰੀ ਆ। ਇਹੀ ਕੰਪਲੀਕੇਸ਼ਨ ਹੋਈ ਸੀ ਉਹਨੂੰ ਵੀ, ਉਹਦਾ ਵੀ ਆਪਰੇਸ਼ਨ ਹੋਇਆ ਸੀ, ਇਹੀ ਬਲੱਡ ਵਾਲੀ ਕੰਪਲੀਕੇਸ਼ਨ ਹੋਈ ਸੀ। ਉਹ ਵਿਚਾਰੇ ਨੇ ਕੀ ਕਰ ਲਿਆ? ਉਹ ਡਾਕਟਰ ਸੀ ਨਾ, ਸਮਝਦਾ ਸੀ। ਲੇ ਪਬਲਿਕ ਨੂੰ ਕਿਵੇਂ ਸਮਝਾਈਏ ਅਸੀਂ? ਅਤੇ ਫਿਰ ਜਿਹੜੇ ਮੈਂ ਤਾਂ ਗੁਜ਼ਾਰਿਸ਼ ਕਰਦੀ ਹਾਂ ਉਹਨਾਂ ਜਥੇਬੰਦੀਆਂ ਨੂੰ, ਕਿਸਾਨ ਜਿਹੜੀਆਂ, ਕਿਉਂਕਿ ਇਸੇ ਇਲਾਕੇ 'ਚ ਅਸੀਂ ਰਹਿੰਦੇ ਹਾਂ, ਇਹੀ ਕਿਸਾਨ ਇੱਥੇ ਹੀ ਰਹਿੰਦੇ ਆ, ਬਈ ਉਹਨਾਂ ਨੂੰ ਕਿਉਂ ਹੋ ਗਿਆ ਇਹ ਵਾਲੀ ਸੋਚ, ਉਹਨਾਂ ਦੀ ਕਿਉਂ ਗਿਰ ਗਈ? ਬਈ they should support the doctors, not the wrong action, ਕਿਉਂਕਿ ਜੇ ਉਹ ਸਪੋਰਟ ਕਰਨਗੇ ਤਾਂ ਲੋਕਾਂ ਨੂੰ ਵੀ ਜਾਗਰਤੀ ਆਊਗੀ, ਨਹੀਂ ਤਾਂ ਇਹ ਤਾਂ ਬੜਾ ਸੌਖਾ ਕੰਮ ਹੈ, ਜੇ ਹੋ ਗਿਆ ਜੀ ਪੈਸੇ ਦੇ ਦਿਓ। ਕਾਹਦੇ ਪੈਸੇ? ਪੈਸੇ ਦੇਣ ਦੀ ਕੋਈ ਉਹ ਨਹੀਂ ਹੁੰਦੀ, ਪਰ ਇਹਦੇ ਨਾਲ ਡਾਕਟਰ ਇੱਕ ਕਲਪਰੇਟ ਬਣ ਜਾਂਦਾ ਵਿਚਾਰਾ, ਵੀ ਜਿਹਨੇ ਗਲਤੀ ਕੀਤੀ ਵੀ ਨਹੀਂ, ਉਹ ਸੋਚਿਆ ਹਾਂ ਮੈਂ ਗਲਤ ਕੰਮ ਕੀਤਾ। ਉਂਝ ਦਾਨ 'ਚ ਜੋ ਮਰਜ਼ੀ ਲੈ ਜਾਓ, ਉਹ ਗੱਲ ਫਰਕ ਹੈ, ਪਰ this is not the way ਕਿ ਤੂੰ ਗਲਤ ਕੰਮ ਕੀਤਾ ਤਾਂ ਮੈਨੂੰ ਪੈਸੇ ਦੇ।
ਬਹੁਤ ਵਧੀਆ ਮੈਮ ਨੇ ਡਾਕਟਰੀ ਲੈਂਗੁਏਜ ਦੇ ਵਿੱਚ ਸਾਰੀ ਗੱਲ ਸਮਝਾਈ ਹੈ। ਹੁਣ ਕੀ ਰਿਐਲਿਟੀ ਹੈ ਜੀ, ਇਹ ਤਾਂ ਆਫਟਰ ਪੋਸਟਮਾਰਟਮ ਪਤਾ ਲੱਗੂਗੀ। ਕਿਤੇ ਨਾ ਕਿਤੇ ਸਾਰੀ ਡਾਕਟਰ ਫੈਕਲਟੀ ਦੇ ਵਿੱਚ ਪੈਨਿਕ ਸਿਚੁਏਸ਼ਨ ਹੈ, ਸ਼ਹਿਰ ਦਾ ਵੀ ਮਾਹੌਲ ਹੈ ਜਿਹੜਾ ਖਰਾਬ ਹੈ। ਦੇਖਦੇ ਹਾਂ ਕਿ ਹੁਣ ਬਾਹਰ ਜਥੇਬੰਦੀਆਂ ਨੇ ਉਹ ਕੀ ਕਹਿੰਦੀਆਂ ਨੇ, ਉਹਨਾਂ ਦੀ ਗੱਲ ਵੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। Thank you ਜੀ, thank you very much. ਸਾਡੇ ਨਾਲ ਮ੍ਰਿਤਕ ਸੰਦੀਪ ਕੌਰ ਜੀ ਦਾ ਪਰਿਵਾਰ ਹੈ, ਉਹਨਾਂ ਦੇ ਪਰਿਜਨ ਸਾਰੇ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅਸਲੀ ਕੀ ਗੱਲ ਹੋਈ ਹੈ, ਕੀ ਕਾਰਨ ਹੋਇਆ ਵਾ ਵੀ ਜਿਹੜਾ ਅੱਜ ਉਹਨਾਂ ਦੇ ਵੱਲੋਂ ਐਡਾ ਵਿਸ਼ਾਲ ਰੋਸ ਧਰਨੇ ਦਾ ਜਿਹੜਾ ਸੱਦਾ ਦਿੱਤਾ ਗਿਆ ਤੇ ਉਸ ਚੀਜ਼ ਨੂੰ ਅਮਲੀ ਜਾਮਾ ਵੀ ਪਹਿਨਾਇਆ ਗਿਆ। ਸਾਡੇ ਨਾਲ ਉਸ ਮ੍ਰਿਤਕ ਗੁੱਡੀ ਦੇ ਹਸਬੈਂਡ ਨੇ, ਉਹਨਾਂ ਤੋਂ ਜਾਣਦੇ ਹਾਂ। ਸਰ, ਪਹਿਲਾਂ ਤਾਂ ਬੜਾ ਦੁੱਖ ਲੱਗਿਆ ਜੀ ਸਾਨੂੰ ਵੀ, ਦੇਖੋ ਜਿਹੋ ਜਿਹੀ ਤੁਹਾਡੀ ਮਿਸਿਸ ਸੀ, ਬੱਚੀਆਂ ਭੈਣਾਂ ਸਭ ਬਰਾਬਰ ਹੁੰਦੀਆਂ। ਸਰ, ਇਹੋ ਜਿਹਾ ਕੀ ਹੋਇਆ ਕਿ ਤੁਹਾਨੂੰ ਲੱਗਿਆ ਕਿ ਹਾਂ ਵਾਕਈ ਕਿਤੇ ਨਾ ਕਿਤੇ ਲਾਪਰਵਾਹੀ ਹੋਈ ਡਾਕਟਰਾਂ ਵੱਲੋਂ, ਜਿਹਦੇ ਕਰਕੇ ਕਿ ਡੈਥ ਹੋਈ ਤੇ ਜਿਹਦੇ ਕਰਕੇ ਤੁਸੀਂ ਇਸ ਧਰਨੇ ਦਾ ਸੱਦਾ ਦਿੱਤਾ?
ਹਾਂਜੀ, ਦੇਖੋ ਜੀ, ਸਾਡੀ ਇਹੀ ਗੱਲ ਆ ਜੀ, ਜਦੋਂ ਹੀ ਅੰਦਰ ਆਪਰੇਸ਼ਨ ਹੋ ਕੇ ਆਇਆ ਬਾਹਰ, ਸਾਨੂੰ ਉਦੋਂ ਹੀ ਡਾਊਟ ਪੈ ਗਿਆ ਸੀਗਾ ਜੀ। ਜੋ ਬਲੱਡ ਆ ਰਿਹਾ ਸੀਗਾ, ਪਿਸ਼ਾਬ ਵਾਲੀ ਨਾਲੀ ਚੋਂ ਆ ਰਿਹਾ ਸੀਗਾ ਜੀ, ਥੈਲੀ ਭਰੀ ਵੀ ਸੀ। ਅਤੇ ਅਸੀਂ ਕਈ ਵਾਰੀ ਉਹਨਾਂ ਨੂੰ ਮੈਡਮਾਂ ਨੂੰ, ਸਟਾਫ ਵਾਲੀਆਂ ਕੁੜੀਆਂ ਨੂੰ ਕਿਹਾ ਵੀ ਹੈ ਵੀ ਆ ਕੇ ਚੈੱਕ ਕਰੋ। ਉਹ ਕਹਿੰਦੇ ਹਾਂਜੀ ਚੈੱਕ ਕਰਦੇ ਹਾਂ। ਉਹ ਸਟਾਫ ਵਾਲੀ ਕੁੜੀ ਨੇ ਆਇਆ, ਇੰਜੈਕਸ਼ਨ ਲਾਇਆ, ਕਹਿੰਦੇ ਇਹਦੇ ਨਾਲ ਅਸਰ ਵੀ ਹੌਲੀ ਹੌਲੀ ਪੈ ਜਾਊਗਾ ਜੀ। ਠੀਕ ਹੈ ਜੀ। ਉਹਨਾਂ ਨੇ ਮਰੀਜ਼ ਨੇ ਸਾਨੂੰ ਮੈਨੂੰ ਬੋਲ ਕੇ ਵੀ ਦੱਸਿਆ ਵੀ ਮੇਰਾ ਦਮ ਘੁੱਟ ਰਿਹਾ ਜੀ, ਮੈਨੂੰ ਸਾਹ ਹੋਰ ਘੱਟ ਆ ਰਿਹਾ। ਮੈਂ ਫੇਰ ਦੌੜ ਕੇ ਗਿਆ ਜੀ ਮੈਡਮ ਕੋਲ, ਮੈਡਮ ਨੂੰ ਕਿਹਾ ਜੀ ਸਾਡਾ ਮਰੀਜ਼ ਬੜਾ ਸੀਰੀਅਸ ਲੱਗ ਰਿਹਾ। ਉਹ ਕਹਿੰਦੇ ਕੋਈ ਗੱਲ ਨਹੀਂ, ਚੈੱਕ ਕਰ ਲੈਂਦੇ ਹਾਂ। ਉਹ ਚੈੱਕ ਆਏ, ਉਹਨਾਂ ਨੇ ਬੀ ਪੀ ਚੈੱਕ ਕੀਤਾ, ਕਹਿੰਦੇ ਬੀ ਪੀ ਸਹੀ ਆ।
ਚਲੇ ਗਈ। ਇੱਕ ਇੰਜੈਕਸ਼ਨ ਫੇਰ ਲਿਆਏ, ਉਹਨਾਂ ਨੇ ਇੰਜੈਕਸ਼ਨ ਲਾ ਤਾ। ਉਸ ਤੋਂ ਬਾਅਦ ਜਿਉਂ ਜਿਉਂ ਸ਼ਾਮ ਹੁੰਦੀ ਗਈ, ਬਲੱਡ ਘੱਟਦਾ ਚਲੀ ਗਿਆ, ਮਰੀਜ਼ ਸਾਡਾ ਡਾਊਨ ਹੁੰਦਾ ਚਲੇ ਗਿਆ ਜੀ। ਸਾਨੂੰ ਉਹਨਾਂ ਨੇ ਕੁਛ ਦੱਸਿਆ ਨਹੀਂ ਗਾ। ਚਲੋ ਜੀ, ਮਰੀਜ਼ ਡਾਊਨ ਹੁੰਦਾ ਚਲੇ ਗਿਆ ਜੀ। ਮੈਂ ਇਹਨਾਂ ਨੂੰ ਕਿਹਾ ਵੀ ਬੜੀ ਮੈਡਮ ਨੂੰ ਬੁਲਾ ਦਿਓ, ਵੀ ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ।
ਬਿਲਕੁਲ।
ਉਹ ਕਹਿੰਦੇ ਵੀ ਮੈਡਮ ਹਾਲੇ ਉਰੇ ਹੈ ਨਹੀਂ ਗੇ, ਵੀ ਐਮਰਜੈਂਸੀ ਕਿਤੇ ਬਾਹਰ ਗਏ ਨੇ। ਚਲੋ ਅਸੀਂ ਫੇਰ ਟਿਕ ਗਏ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜਿਹੜਾ ਟੀਕਾ ਲਾਇਆ ਵੀ ਉਹਦਾ ਹੌਲੀ ਹੌਲੀ ਅਸਰ ਹੋਊਗਾ। ਚਲੋ ਅਸੀਂ ਮੰਨ ਲਈ ਜੀ ਉਹਨਾਂ ਦੀ। ਚਲੋ ਜਦੋਂ ਮੰਨੀ ਹੋਈ, ਜਿਉਂ ਜਿਉਂ ਉਹ ਸ਼ਾਮ ਹੋਈ ਗਈ, ਉਹ ਵੀ ਉਹਦਾ ਡਾਊਨ ਹੁੰਦੀ ਚਲੇ ਗਈ।
ਜ਼ਿਆਦਾ ਪੋਜੀਸ਼ਨ ਮਾੜੀ ਹੁੰਦੀ ਚਲੀ ਗਈ।
ਹਾਂ, ਪੋਜੀਸ਼ਨ ਮਾੜੀ ਹੁੰਦੀ ਚਲੇ ਗਈ ਜੀ।
ਹੂੰ
ਚਲੋ ਇਹ ਕਹਿੰਦੇ ਵੀ ਸਵੇਰੇ ਅੱਠ ਵਜੇ ਮੈਡਮ ਆਈ। ਸਵੇਰੇ ਅੱਠ ਵਜੇ ਮੈਡਮ ਆਈ, ਉਹਨੂੰ ਅਸੀਂ ਕਿਹਾ ਜੀ ਸਾਡੇ ਮਰੀਜ਼ ਠੰਡਾ ਹੋ ਗਿਆ ਜੀ, ਐਨ ਮਰੀਜ਼ ਹਿੱਲ ਨਹੀਂ ਰਿਹਾ ਸੀਗਾ। ਕਹਿੰਦੇ ਠੀਕ ਆ, ਚੈੱਕ ਕਰਦੇ ਆ। ਕਹਿੰਦੇ ਇਹਨੇ ਚੈੱਕ ਕੀਤੀ, ਐਂ ਬਾਂਹ ਭੱਜ ਕੇ ਬਾਹਰ ਨਿਕਲ ਗਏ।
ਹੂੰ
ਫੇਰ ਆਏ, ਫੇਰ ਚੈੱਕ ਕੀਤੇ, ਫੇਰ ਗਏ, ਉਹਨੇ ਰੇੜੀ ਲਿਆਂਦੇ, ਕਹਿੰਦੇ ਵੀ ਐਮਰਜੈਂਸੀ ਕਮਰੇ 'ਚ ਲੈ ਕੇ ਜਾਣਾ ਪੈਣਾ ਸਾਨੂੰ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਲੈ ਜਾਓ। ਉਹਨਾਂ ਨੇ ਲੈ ਕੇ ਗਏ। ਉਸ ਤੋਂ ਬਾਅਦ ਫੇਰ ਬਾਹਰ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਦੀ ਲੋੜ ਜ਼ਰੂਰਤ ਹੈ, ਵੀ ਬਲੱਡ ਸਾਡੇ ਕੋਲ ਪਹੁੰਚਦਾ ਕਰੋ।
ਹੂੰ ਹੂੰ
ਸੁਬਾਹ ਸੁਬਾਹ ਬਲੱਡ ਨਹੀਂ ਮਿਲਣਾ ਸੀ। ਚਲੋ ਮੈਨੂੰ ਕਹਿੰਦੇ ਵੀ ਉਹਨਾਂ ਨੇ ਨੰਬਰ ਲਿਖ ਕੇ ਦਿੱਤਾ, ਰੈਮਟ ਕਾਲਜ ਦੇ ਵਿੱਚ ਹੋਸਪਿਟਲ ਹੈ ਜੀ ਸਰਹੰਦ, ਮੈਨੂੰ ਉੱਥੇ ਭੇਜ ਦਿੱਤਾ ਜੀ।
ਹੂੰ ਹੂੰ
ਮੈਂ ਉੱਥੇ ਚਲੇ ਗਿਆ, ਮਗਰੋਂ ਤੋਂ ਇਹਨਾਂ ਨੇ ਦੁਬਾਰੇ ਆਪਰੇਸ਼ਨ ਕਰਤਾ ਜੀ ਬਿਨਾਂ ਪੁੱਛੇ ਤੇ ਜੀ। ਉੱਥੋਂ ਮੈਂ ਲੈ ਕੇ ਜੀ ਬਲੱਡ ਆਇਆ, ਇਹਨਾਂ ਨੇ ਚੱਕ ਕੇ ਆਈ ਵੀ ਆਈ ਵਾਈ 'ਚ ਰੈਫਰ ਕਰ ਦਿੱਤਾ ਜੀ ਉੱਥੇ।
ਰੈਫਰ ਕਰ।
ਉਸ ਤੋਂ ਬਾਅਦ ਦਾ ਨਹੀਂ ਆਪਾਂ ਨੂੰ ਪਤਾ ਰੀਜ਼ਨ।
ਜਿਵੇਂ ਕਿ ਤੁਸੀਂ ਮ੍ਰਿਤਕ ਦੇ ਹਸਬੈਂਡ ਦੀ ਗੱਲ ਸੁਣੀ ਹੈ ਕਿ ਸਾਰਾ ਜਿਹੜਾ ਸਿਸਟਮ ਹੈ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਸ਼ੰਕਾ ਰਹੀ ਹੈ, ਡਾਊਟ ਰਿਹਾ, ਕੰਟਰੋਵਰਸੀ ਇਹ ਬਣੀ ਹੈ ਕਿ ਉਹਨਾਂ ਨੂੰ ਕਿਸੇ ਗੱਲ ਦੀ ਕਲੀਅਰਿਟੀ ਨਹੀਂ ਹੋਈ, ਜਿਹਦੇ ਕਰਕੇ ਕਿ ਹਾਲਾਤ ਨੇ ਅੱਜ ਇੱਥੇ ਤੱਕ ਪਹੁੰਚੇ ਨੇ। ਸਾਡੇ ਨਾਲ ਉਹ ਮ੍ਰਿਤਕ ਭੈਣ ਦਾ ਭਰਾ ਵੀ ਖੜਾ ਵਾ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਆਪਾਂ ਦੇਖਿਆ ਵਾ ਕਿਸੇ ਦਾ ਵੀ ਜਹਾਨ ਤੋਂ ਬੇਟਾਈਮੇ ਚਲੇ ਜਾਣਾ ਹਰੇਕ ਨੂੰ ਹੀ ਚੁੱਭਦਾ, ਚਾਹੇ ਉਹ ਸਾਡੇ ਚੋਂ ਹੈ ਚਾਹੇ ਤੁਹਾਡੇ ਚੋਂ ਕੋਈ ਵੀ, ਕਿਉਂਕਿ ਸਾਰੇ ਹੀ ਆਪਾਂ ਇਨਸਾਨ ਆ। ਤਾਂ ਤੁਸੀਂ ਸਰ ਇਸ ਇਸ ਟਾਈਮ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜਾ ਤੁਸੀਂ ਐਡਾ ਵਿਸ਼ਾਲ ਧਰਨਾ ਵਾ ਜਿਹੜਾ ਆਯੋਜਿਤ ਕੀਤਾ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ, ਇਹੋ ਜਿਹੇ ਹਸਪਤਾਲ ਨੂੰ ਬੰਦ ਕਰਿਆ ਜਾਵੇ, ਇਹਨਾਂ ਦਾ ਲਾਇਸੈਂਸ ਰੱਦ ਕੀਤੇ ਜਾਣ, ਕਿਉਂਕਿ ਅੱਗੇ ਤੋਂ ਹੋਰ ਕਿਸੇ ਨਾਲ ਵੀ ਇੱਦਾਂ ਦੀ ਚੀਜ਼ ਹੋ ਸਕਦੀ ਆ।
ਪਹਿਲਾਂ ਹੋਰ ਵੀ ਕੇਸ ਹੋਇਆ।
ਜਿਵੇਂ ਕਿ ਉਹਨਾਂ ਦੀ ਮੰਗ ਹੈ ਕਿ ਪ੍ਰੋਪਰ ਇਨਸਾਫ ਹੋਵੇ ਜੀ ਤੇ ਜੋ ਸੱਚਾਈ ਹੈ ਉਹ ਸਾਹਮਣੇ ਆਵੇ। ਜਿਵੇਂ ਭੈਣ ਜੀ ਵੀਰ ਹੋਣਾ ਨੇ ਗੱਲ ਦੱਸੀ ਹੈ, ਆਪਾਂ ਸਾਰੇ ਜਾਣਦੇ ਹਾਂ ਜੀ ਕਿ ਡੈੱਡ ਬੋਡੀ ਜਦ ਤੱਕ ਪੋਸਟਮਾਰਟਮ ਨਹੀਂ ਹੁੰਦਾ ਹੈਗਾ ਸੱਚਾਈ ਸਾਹਮਣੇ ਨਹੀਂ ਆਣੀ ਹੈਗੀ। ਤਾਂ ਕੀ ਤੁਸੀਂ ਪੋਸਟਮਾਰਟਮ ਦੇ ਲਈ ਕੋਈ ਰਜਾਮੰਦੀ ਦੇ ਰਹੇ ਹੋ ਕਿ ਪੋਸਟਮਾਰਟਮ ਕਰ ਲਓ, ਉਸ ਤੋਂ ਬਾਅਦ ਜੋ ਸੱਚ ਹੈ ਉਹ ਜਾਂ ਪ੍ਰਸ਼ਾਸਨ ਸਾਹਮਣੇ ਆਵੇ ਜਾਂ ਡਾਕਟਰ ਵੱਡਿਆਂ ਦਾ ਜਿਹੜਾ ਪੈਨਲ ਹੈ ਉਹ ਬੈਠ ਕੇ ਇਸ ਚੀਜ਼ ਦਾ ਯੈਸ ਜਾਂ ਨੋ ਕਰੇ ਕਿ ਕਿਹਦੀ ਗਲਤੀ ਹੈ, ਤਾਂ ਉਹੋ ਜਿਹਾ ਉਸ ਹਿਸਾਬ ਨੂੰ ਬੰਦੇ ਦੇ ਉੱਤੇ ਆਪਾਂ ਜਿਹੜਾ ਦੰਡ ਹੈ ਉਹ ਲਾਇਆ ਜਾ ਸਕੇ।
ਹਾਂਜੀ ਹਾਂਜੀ ਸਰ, ਇਹ ਅਸੀਂ ਮੰਨਦੇ ਹਾਂ ਵੀ ਚਲੋ ਵੀ ਜੇ ਡਾਕਟਰਾਂ ਦਾ ਪੈਨਲ ਬੈਠੂਗਾ ਤਾਂ ਉਹਦੇ ਉਹਦੀ ਮਤਲਬ ਡੈੱਡ ਬੋਡੀ ਦਾ ਪਤਾ ਲੱਗੂਗਾ ਖੋਲ੍ਹ ਕੇ, ਹੈ ਨਾ ਵੀ।
ਹਾਂਜੀ, ਰਿਐਲਿਟੀ ਦਾ ਪਤਾ ਲੱਗੂ ਜੀ।
ਹਾਂਜੀ, ਬਈ ਉਹਨਾਂ ਦੀ ਡਾਕਟਰਾਂ ਦੀ ਅਣਗਹਿਲੀ ਆ ਵੀ ਜਾਂ ਕੋਈ ਸਾਡੇ ਬੱਚੇ ਦੀ ਕਿਸਮਤ ਮਾੜੀ ਨਿਕਲ ਗਈ, ਹੈ ਨਾ।
ਹਾਂ ਬਿਲਕੁਲ ਜੀ।
ਅਸੀਂ ਕਹਿੰਦੇ ਹਾਂ ਵੀ ਚਲੋ ਕਿਸੇ ਪਾਸੇ ਤਾਂ ਗੱਲ ਨੇੜੇ ਲੱਗੇ।
ਹੂੰ
ਅਸੀਂ ਕੱਲ੍ਹ ਦੇ ਬਾਰਾਂ ਵਜੇ ਦੀ ਸਾਡੀ ਕੁੜੀ ਨੂੰ ਇਹਨਾਂ ਨੇ ਦੱਸ, ਹਾਂ ਹਾਂਜੀ, ਡੈੱਡ ਕੀਤਾ ਹੋਇਆ, ਅਤੇ ਇਹ ਸਾਨੂੰ ਦੱਸਣ ਤਾਂ ਸਹੀ ਵੀ ਅਸੀਂ ਕਰ ਕੀ ਰਹੇ ਹਾਂ।
ਅੱਛਾ ਜੀ।
ਅਸੀਂ ਤਾਂ ਖੱਜਲ ਖੁਆਰ ਹੋਏ ਹਾਂ, ਕੁੜੀ ਸਾਡੀ ਰੁਲਦੀ ਪਈ ਆ, ਬੱਚਾ ਸਾਡਾ ਰੁਲਦਾ ਪਿਆ, ਅਸੀਂ ਕਿੱਧਰ ਨੂੰ ਜਾਈਏ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਨਸਾਫ ਦੀ ਮੰਗ ਕਰ।
ਨਹੀਂ, ਜਿਵੇਂ ਕਿ ਹੁਣ ਇੱਕ ਜਿਵੇਂ ਕਿ ਤੁਸੀਂ ਆਪਣਾ ਭੈਣ ਜੀ ਦੇਖਿਆ ਬੜਾ ਵੱਡਾ ਵਿਸ਼ਾਲ, ਜਿਹਦੇ ਵਿੱਚ ਕਾਫੀ ਜਥੇਬੰਦੀਆਂ ਨੇ ਵੀ ਆਪਣੀ ਇਨਵੋਲਵਮੈਂਟ ਦਿੱਤੀ ਹੈ, ਉਹਦੇ ਨਾਲ ਕੀ ਹੈ, ਅੱਜ ਦੋ ਵਜੇ ਤੋਂ ਬਾਅਦ ਡਾਕਟਰਾਂ ਨੇ ਵੀ ਆਪਣੀ ਮੁੱਢਲੀ ਸਹਾਇਤਾ, ਐਮਰਜੈਂਸੀ, ਸੀਪੀਓ ਸਭ ਬੰਦ ਕਰ ਦਿੱਤਾ ਵਾ ਜੀ। ਤੁਹਾਡੇ ਹਿਸਾਬ ਦੇ ਨਾਲ ਵੀ ਕੋਈ ਇਹੋ ਜਿਹਾ ਦੋਸਤਾਨਾ ਜਾਂ ਆਪਸੀ ਸਹਿਮਤੀ ਵਾਲਾ ਆਪਾਂ ਨੂੰ ਰਾਹ ਅਖਤਿਆਰ ਕਰਨ ਦੀ ਹੈ ਇੱਛਾ ਜੀ, ਜਿਹਦੇ ਨਾਲ ਕਿ ਦੋਨੇ ਧਿਰਾਂ ਦੇ ਵਿੱਚੋਂ ਨਾਲੇ ਤਾਂ ਸੱਚ ਪਰ ਸੱਚ ਹੋ ਸਕੇ ਮੈਡਮ, ਤੇ ਨਾਲੇ ਇਹ ਪਤਾ ਲੱਗੇ ਵੀ ਜਿਹੜਾ ਕਲਪਰੇਟ ਆ ਉਹਨੂੰ ਸਜ਼ਾ ਮਿਲ ਸਕੇ ਜੀ?
ਹਾਂਜੀ ਸਰ, ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਚਲੋ ਪੋਸਟਮਾਸਟਰ ਨੂੰ ਅਸੀਂ ਸਹਿਮਤ ਹੋ ਜਾਂਦੇ ਹਾਂ ਵੀ ਜੇ ਮਤਲਬ ਉਹਦੇ ਵਿੱਚੋਂ ਕੋਈ ਨਿਕਲਦਾ ਕੁਛ ਤਾਂ ਆਪਾਂ ਇਹਨਾਂ ਨਾਲ ਆਪਣੇ ਡੀਲ ਕਰ ਲਾਂਗੇ।
ਅੱਛਾ ਜੀ, ਠੀਕ ਹੈ ਜੀ। ਜਿਵੇਂ ਕਿ ਪਰਿਵਾਰ ਦੇ ਮੈਂਬਰਾਂ ਦੀ ਗੱਲ ਹੈ ਕਿ ਜੇਕਰ ਪੋਸਟਮਾਰਟਮ ਹੁੰਦਾ ਵਾ, ਉਹਦੇ ਵਿੱਚ ਜੋ ਸਹੀ ਹੈ, ਜੋ ਗਲਤ ਹੈ, ਜੋ ਸੱਚ ਹੈ, ਉਹ ਵੱਡੇ ਡਾਕਟਰਾਂ ਦਾ ਪੈਨਲ, ਜਿਵੇਂ ਕਿ ਵੱਡੇ ਅਦਾਰੇ ਨੇ, ਡੀਐਮਸੀ ਹੋ ਗਿਆ, ਪੀਜੀਆਈ ਹੋ ਗਿਆ, ਵੀ ਉਹਨਾਂ ਦਾ ਪੈਨਲ ਆ ਜਿਹੜਾ ਵਿੱਚ ਆਪ ਸਿਟਿੰਗ ਕਰੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ। ਉਸ ਤੋਂ ਬਾਅਦ ਪਰਿਜਨਾਂ ਦੀ ਇੱਕ ਹੀ ਮੰਗ ਹੈ ਕਿ ਜਿਹੜਾ ਵੀ ਕਲਪਰੇਟ ਸਾਬਤ ਹੁੰਦਾ ਵਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। Thank you ਜੀ, thank you very much. ਮੌਕੇ ਤੇ ਪਹੁੰਚੇ ਸਾਡੇ ਖੰਨੇ ਦੇ ਮਾਨਯੋਗ ਡੀਐਸਪੀ ਏਪੀਐਸ ਭੱਟੀ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਸਾਰਾ ਜਿਹੜਾ ਕ੍ਰਾਈਟੇਰੀਆ ਕੀ ਹੈ ਤੇ ਇਹ ਚੀਜ਼ ਦਾ ਕੀ ਨਤੀਜਾ ਨਿਕਲੂਗਾ। ਸਰ, ਆਪਾਂ ਦੇਖਿਆ ਵੇ ਜੀ ਕੁਝ ਜਥੇਬੰਦੀਆਂ ਵੀ ਬਾਹਰ ਧਰਨਾ ਦੇ ਰਹੀਆਂ ਨੇ, ਉਧਰੋਂ ਡਾਕਟਰ ਸਾਹਿਬਾਨਾਂ ਨੇ ਵੀ after two P M shut down ਦੀ ਕਾਲ ਕਰਤੀ, ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਇਹ ਸਾਰਾ ਕ੍ਰਾਈਟੇਰੀਆ ਕਿੱਧਰ ਨੂੰ ਜਾ ਰਿਹਾ ਵੇ ਜੀ?
ਇਹ ਦੇਖੋ ਜੀ, ਰਾਤ ਵੀ ਜਿਵੇਂ ਆਪਣੀ ਵੀ ਗੱਲ ਹੋਈ ਸੀਗੀ ਅਤੇ ਡੈੱਡ ਬੋਡੀ ਹੈ ਜਿਹੜੀ ਉਹ ਮੋਰਚਰੀ 'ਚ ਰਖਵਾਤੀ ਸੀ ਵੀ ਤੜਕੇ ਪੋਸਟਮਾਰਟਮ ਹੋਊਗਾ, ਡਾਕਟਰਾਂ ਦੇ ਬੋਰਡ ਬੈਠੂਗਾ। ਪਰਿਵਾਰ ਵੀ ਇਸ ਗੱਲ ਨਾਲ ਸਹਿਮਤ ਸੀ, ਪਰਿਵਾਰ ਨੇ ਆ ਕੇ ਆਪਦਾ ਬਿਆ ਸਟੇਟਮੈਂਟ ਵੀ ਲਿਖਵਾਤੀ ਸੀ। ਅਤੇ ਹੁਣ ਥੋੜ੍ਹਾ ਜਿਹਾ ਜਥੇਬੰਦੀਆਂ ਇੱਧਰੋਂ ਆ ਗਈਆਂ ਵੀ ਇਹਨਾਂ ਦਾ ਕੋਈ ਮੁਆਵਜ਼ਾ ਦਿੱਤਾ ਜਾਵੇ, ਅਤੇ ਅਸੀਂ ਤਾਂ ਉਸੇ ਗੱਲ 'ਤੇ ਖੜ੍ਹੇ ਹਾਂ ਵੀ ਜਿਹੜੀ ਜੋ ਜੇ ਕਿਸੇ ਨੇ ਅਣਗਹਿਲੀ ਕੀਤੀ ਹੈ ਤਾਂ ਅਸੀਂ ਉਹਦੇ 'ਤੇ ਕਾਰਵਾਈ ਕਰਾਂਗੇ ਅਤੇ ਕਾਰ ਉਹ ਅਣਗਹਿਲੀ ਪੋਸਟਮਾਰਟਮ ਹੀ ਦੱਸ ਸਕਦਾ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਜੇਕਰ ਲਾ ਐਂਡ ਆਰਡਰ ਦਾ ਸਹਾਰਾ ਲੈਣਾ ਤਾਂ ਲਾ ਐਂਡ ਆਰਡਰ ਨੂੰ ਪ੍ਰੋਪਰ ਵਰਕਿੰਗ, ਪ੍ਰੋਪਰ ਆਪਰੇਟਿੰਗ ਤਾਂ ਕਰਨ ਦਿਓ। ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕਿੱਥੇ ਕਿਹੜੀ ਚੀਜ਼ ਦਾ ਐਰਰ ਆਇਆ ਵਾ। ਜਿਵੇਂ ਕਿ ਸਾਡੇ ਡੀਐਸਪੀ ਸਾਹਿਬ ਨੇ ਵੀ ਕਿਹਾ ਪਹਿਲਾਂ, ਡਾਕਟਰ ਸਾਹਿਬਾਨਾਂ ਦੇ ਪੈਨਲ ਨੇ ਵੀ ਕਹੀ ਹੈ। ਬਾਕੀ ਹੋਰ ਵੀ ਇਸ ਤੋਂ ਬਾਅਦ ਜੇਕਰ ਇਸ ਕੇਸ ਦੇ ਵਿੱਚ ਨਵਾਂ ਅਪਡੇਟ ਆਉਂਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। Thank you ਜੀ, thank you very much.